Waheguru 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 Waheguru. Satnam Waheguru, Satnam Waheguru, Satnam Waheguru, Satnam Waheguru, Satnam Waheguru, Satnam Waheguru, Satnam Waheguru.
ਲੋਕ ਸਭਾ ਚੋਣਾਂ 2024 ਦੇ ਨਤੀਜੇ ਅੱਜ ਆ ਗਏ ਹਨ ਅਤੇ Amritsar ਵਿੱਚ ਕਾਂਗਰਸੀ ਨੇਤਾ Gurjeet Singh Aujla ਨੂੰ ਤੀਜੀ ਵਾਰ ਜਿੱਤ ਮਿਲੀ ਹੈ। ਇਸ ਮੌਕੇ ਤੇ ਉਹਨਾਂ ਨੇ ਆਪਣੀ ਜਿੱਤ ਨੂੰ ਬਿਲਕੁਲ ਸਾਦੇ ਢੰਗ ਨਾਲ ਮਨਾਇਆ ਹੈ। Gurjeet Singh Aujla ਆਪਣੇ ਪਰਿਵਾਰ ਤੇ ਆਪਣੇ ਸਮਰਥਕਾਂ ਦੇ ਨਾਲ ਬਿਲਕੁਲ ਸਾਦੇ ਢੰਗ ਨਾਲ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਸੱਚਖੰਡ ਸ੍ਰੀ Darbar Sahib ਮੱਥਾ ਟੇਕਣ ਪੁੱਜੇ। ਇਸ ਮੌਕੇ ਤੇ ਉਹਨਾਂ ਨੇ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਸਰਵਣ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਦਾ ਕਹਿਣਾ ਹੈ ਕਿ Amritsar ਵਾਸੀਆਂ ਦੇ ਪਿਆਰ ਕਰਕੇ ਹੀ ਇਹ ਮੈਨੂੰ ਜਿੱਤ ਮਿਲੀ ਹੈ।
ਮੈਂ ਗੁਰੂ ਘਰ ਸ਼ੁਕਰਾਨਾ ਕਰਨ ਆਇਆ ਕਿ ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਸੰਗਤ ਨੇ ਮੈਨੂੰ ਤੀਸਰੀ ਵਾਰ ਗੁਰੂ ਨਗਰੀ ਤੋਂ ਮੈਂਬਰ ਪਾਰਲੀਮੈਂਟ ਚੁਣ ਕੇ ਭੇਜਿਆ 18ਵੀਂ ਲੋਕ ਸਭਾ ਲਈ। ਮੈਂ ਸੱਚੇ ਪਾਤਸ਼ਾਹ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਸ਼ੁਕਰੀਆ ਕਰਨਾ ਔਰ ਨਤਮਸਤਕ ਹੋਣ ਆਏ ਹਾਂ ਹਰਿਮੰਦਰ ਸਾਹਿਬ।
ਕੀ ਕਹਿਣਾ ਚਾਹੁੰਦੇ ਹੋ? ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ ਸੀ ਕਿ ਢੋਲ ਢਮੱਕੇ ਨਹੀਂ ਹੋਣਾ, ਦੂਜਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਾਦੇ ਤਰੀਕੇ ਨਾਲ ਆਏ ਜੇ।
ਬਿਲਕੁਲ, ਅਸੀਂ ਤੇ ਬਿਲਕੁਲ ਸਾਦਾ ਰੱਖਿਆ ਜੀ, ਕੋਈ ਢੋਲ ਨਹੀਂ, ਕੋਈ ਸਾਰਿਆਂ ਨੂੰ ਹੀ ਅਸੀਂ ਮਨਾ ਕੀਤਾ ਸੀ ਕਿ ਤੁਸੀਂ ਨਾ ਕਰਿਓ। ਔਰ ਮੈਂ ਹਰ ਇੱਕ ਨੂੰ ਕਹੂੰਗਾ ਕਿ ਅਸੀਂ ਤੇ ਚਾਰ ਖਲੋ, ਖੈਰ ਇਹ ਤੇ ਅੱਜ ਜੂਨ ਦੇ ਕਰਕੇ ਹੈ, ਬਟ ਮੈਂ ਹਮੇਸ਼ਾ ਹੀ ਸਾਦੇ ਤਰੀਕੇ ਨਾਲ ਹੀ ਆਉਂਦਾ, ਭਾਵੇਂ ਕੋਈ ਕਿੰਨੀ ਵੀ ਖੁਸ਼ੀ ਹੋਵੇ, ਕੁਛ ਵੀ ਹੋਵੇ, ਗੁਰੂ ਘਰੋਂ ਕੁਛ ਅਰਦਾਸ ਬੇਨਤੀ ਵੀ ਕਰਨੀ ਹੋਵੇ ਤੇ ਸਾਦੇ ਪਰਿਵਾਰ ਦੇ ਨਾਲ ਆ ਕੇ ਮੱਥਾ ਟੇਕ ਕੇ ਜਾਈਦਾ। ਟਿਕਟ ਮਿਲੇ ਵੀ, ਜਿੱਤ ਵੀ ਹੋਵੇ ਤੇ ਹਮੇਸ਼ਾ ਹੀ ਸਾਦੇ ਢੰਗ ਨਾਲ ਹੀ ਆਈਦਾ, ਕਿਉਂਕਿ ਇਸ ਘਰ ਦੇ ਵਿੱਚ ਅਸੀਂ, ਮੇਰਾ ਮੰਨਣਾ ਹੈ ਕਿ ਜਿੰਨਾ ਨਿਉ ਕੇ ਆ ਸਕਦੇ ਓਨਾ ਨਿਉ ਕੇ ਆਉਣਾ ਚਾਹੀਦਾ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।